ਭਾਜੀ।
ਹਾਂਜੀ।
ਭਾਜੀ, ਸੂਜੀ ਗੋਲਗੱਪੇ मिल जाएंगे एक प्लेट?
ਕਿੰਨੇ ਖਾਣੇ ਭਾਈ ਤੁਸੀਂ?
भाजी, एक प्लेट ही खानी है।
ਨਹੀਂ, ਇੱਕ ਇੱਥੇ ਤੁਹਾਨੂੰ ਦੋ ਮਿਲਣਗੀਆਂ ਭਾਈ।
दो भाजी?
ਹਾਂਜੀ ਭਾਈ।
ਸਹੀ ਗੱਲ ਹੈ?
ਹਾਂਜੀ।
तो भाई, 100 रुपए का यहाँ पे कुछ भी नहीं मिलता, 50 रुपए मिलता सब कुछ।
ਨਹੀਂ ਨਹੀਂ ਪਿਆਰਿਓ, 100 ਦਾ ਵੀ ਹੈਗਾ। ਇੱਕ ਮਿਕਸ ਭੁਜੀਆ ਚਾਟ ਹੁੰਦਾ ਪਿਆਰਿਓ।
ਅੱਛਾ।
ਦਹੀਂ ਤੋਂ ਬਿਨਾ ਹੁੰਦਾ ਭਾਈ ਉਹ। ਤੁਸੀਂ ਇੱਥੇ ਲੱਗ ਜਾ ਕੇ ਕਿਤੇ ਨਹੀਂ ਛਕਿਆ ਹੋਊਗਾ।
ਦੇਖੋ ਯਾਰ।
ਦਹੀਂ ਚਾਟ ਵੀ ਸਾਡੇ ਕੋਲ ਹੁੰਦੀ ਆ, ਇੱਕ ਦਹੀਂ ਤੋਂ ਬਿਨਾ ਹੁੰਦੀ ਪਿਆਰਿਓ, ਮਿਕਸ ਭੁਜੀਆ ਚਾਟ।
अच्छा, तो भाजी, इसमें क्या डलता है? आलू भुजिया?
ਹਾਂ, ਨਹੀਂ ਨਹੀਂ, ਆਲੂ ਭੁਜੀਆ ਨਹੀਂ, ਇਹ ਸੇਬ ਵਗੈਰਾ ਪੈਂਦੇ ਆ, ਪਾਪੜੀ ਪੈਂਦੀ ਆ, ਦਾਲ ਪੈਂਦੀ ਆ, ਮੂੰਗਫਲੀ ਪੈਂਦੀ ਆ। ਵੇਖੋ ਇਹ ਪਿਆਜ਼।
अच्छा जी।
ਫਿਰ ਆਹ ਦਾਲ ਹੁੰਦੀ ਪਿਆਰਿਓ।
अरे वाह।
ਧਨੀਆ ਹੁੰਦਾ ਵਾ।
अच्छा।
ਜਿੱਦਾਂ ਕੋਈ ਕਸਟਮਰ ਕਵੇ, ਉਹਨੂੰ ਉਦਾਂ ਛਕਾ ਦੀ ਪਿਆਰਿਓ, ਜੇ ਕੋਈ ਸਪਾਈਸੀ ਮੰਗੇ, ਭਾਵੇਂ ਕੋਈ ਨਾਰਮਲ ਮੰਗੇ, ਕਸਟਮਰ ਦੀ ਡਿਮਾਂਡ।
ਅੱਛਾ।
ਇਹਦੇ ਵਿੱਚ ਵੀਰ ਜੀ ਇਹ ਆਪਣੀ ਹਰੀ ਚਟਨੀ ਹੁੰਦੀ ਆ।
अच्छा।
ਹਾਂਜੀ, ਇਹਦੇ ਪੁਦੀਨਾ ਹੁੰਦਾ, ਪਾਲਕ ਹੁੰਦੀ ਵਾ।
अच्छा।
ਇਮਲੀ ਹੁੰਦੀ ਵਾ।
पालक?
ਹਾਂਜੀ।
ਪਾਲਕ ਵੀ ਪੈਂਦੀ ਹੈ?
ਹਾਂਜੀ, ਧਨੀਆ ਵੀ ਪੈਂਦਾ, ਹਾਂਜੀ।
ਅਰੇ ਵਾਹ।
ਲਸਣ ਪੈਂਦਾ ਪਿਆਰੇ ਦੇ ਵਿੱਚ। ਇਹ ਤੁਸੀਂ ਆਏ ਬਾਬਾ ਜੀ ਫਤਿਹ ਚਾਟ ਕਾਰਨਲ ਤੇ, ਇਹ ਤੁਸੀਂ ਕੋਈ ਰੈਸਟੋਰੈਂਟ 'ਚ ਨਹੀਂ ਆਏ।
अच्छा।
ਹਾਂਜੀ।
मतलब महंगा रेट नहीं मिलेगा यहाँ पे?
ਨਹੀਂ ਨਹੀਂ ਪਿਆਰਿਓ, ਸਸਤਾ ਹੀ ਹੈ ਜੀ।
क्या बात है।
ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ।
अच्छा।
ਜੋ ਆਵੇ ਸੱਤ ਬਚਨ ਆ ਜੀ।
क्या बात है।
ਦਹੀਂ ਪੂੜੀ ਹੁੰਦੀ ਆ, ਸੇਬ ਪੂੜੀ ਹੁੰਦੀ ਆ, ਮਸਾਲਾ ਪੂੜੀ ਹੁੰਦੀ ਵਾ।
अच्छा।
ਤੇ ਮਿਕਸ ਭੁਜੀਆ ਚਾਟ ਹੁੰਦਾ ਵਾ, ਨਿੰਬੂ ਦਾਲ ਹੁੰਦੀ ਆ, ਪੀਨਟ ਮਸਾਲਾ ਹੁੰਦਾ ਵਾ।
अच्छा।
ਆ ਪੂਰਾ ਆ ਗਿਆ ਆਪਣੇ ਸੇਬ।
अरे वाह जी वाह।
ਕੋਈ ਬਾਬਾ ਜੀ ਕੈਮੀਕਲ ਨਹੀਂ ਹੁੰਦਾ।
अच्छा।
ਜਿਹੜੀ ਆਪਣੀ ਕਾਂਜੀ ਹੁੰਦੀ ਆ, ਇਮਲੀ ਦੀ ਹੁੰਦੀ ਆ, ਕੋਈ ਕੈਮੀਕਲ ਨਹੀਂ ਇਹਦੇ ਵਿੱਚ ਪਾਇਆ ਹੁੰਦਾ। ਕਾਲਾ ਨਮਕ ਹੁੰਦਾ ਵਾ, ਮਸਾਲੇ ਹੁੰਦੇ ਦੋ, ਕੋਈ ਜ਼ਿਆਦਾ ਮਸਾਲੇ ਨਹੀਂ ਭਾਈ। ਐਸਿਡ ਕਈ ਪਾਉਂਦੇ ਬਾਬੇ, ਆਪਣੇ ਕੋਲ ਐਸਿਡ ਨਹੀਂ ਹੁੰਦਾ, ਆਪਣੇ ਕੋਲ ਇਮਲੀ ਹੁੰਦੀ ਪਿਆਰਿਓ।
अच्छा।
ਚਟਨੀ ਆਪਣੀ ਕੱਲੀ ਪਿਆਰਿਓ ਗੁੜ ਦੀ ਹੁੰਦੀ।
मीठी चटनी गुड़ की होती है?
ਹਾਂਜੀ।
ਚੀਨੀ ਹੁੰਦੀ ਹੈ ਨਾਲ?
ਹਾਂਜੀ ਹਾਂਜੀ, ਕੱਲੀ। ਕਈ ਤੇ ਚੀਨੀ ਪਾ ਕੇ ਵਿੱਚ ਰੰਗ ਪਾ ਦਿੰਦੇ, ਆਪਣੇ ਕੋਲ ਉਹ ਕੰਮ ਨਹੀਂ ਹੈਗਾ।
ਇਹ ਗਲਾਸ क्या कर रहे हो?